ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਆਪਾਂ ਸੰਤ ਤੇ ਅਸੰਤ ਦੀ ਪਹਿਚਾਣ ਕਰ ਰਹੇ ਸੀ। ਸੰਤ ਤੇ ਅਸੰਤ ਤੋਂ ਭਾਵ ਕੀ ਹੈ? ਇੱਕ ਇਨਸਾਨ ਗੁਰਮੁਖ ਹੈ ਤੇ ਇੱਕ ਮਨਮੁਖ ਹੈ। ਮਨਮੁਖ ਭਰਮ ਦੇ ਵਿੱਚ ਰਹਿੰਦਾ ਹੈ ਤੇ ਦੂਜਿਆਂ ਨੂੰ ਵੀ ਭਰਮ ਦੇ ਵਿੱਚ ਪਾਉਂਦਾ, ਇਸ ਕਰਕੇ ਉਹਨੂੰ ਅਸੰਤ ਆਖਿਆ, ਕਾਲ ਦਾ ਪੁਜਾਰੀ ਆਖਿਆ, ਉਹਨੂੰ ਮਾਇਆ ਧਾਰੀ ਆਖਿਆ। ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਵੋ ਰੋਲਕ ਝੋਲਾ। ਮਾਲਕ ਕੀ ਕਹਿ ਰਿਹਾ, ਉਸ ਗੱਲ ਤੇ ਧਿਆਨ ਨਹੀਂ ਦਿੰਦਾ, ਆਪਣੇ ਰੋਲਕ ਝੋਲੇ ਦੇ ਵਿੱਚ ਚੱਲਦਾ। ਤੇ ਜਿਹੜਾ ਮਾਰਗ ਤੇ ਚੱਲਿਆ, ਸੰਗਤ ਵਿੱਚ ਆਉਂਦਾ ਹੈ, ਕਿਉਂ ਘਰ ਤੋਂ ਚੱਲ ਕੇ ਸੰਗਤ ਵਿੱਚ ਆਉਣਾ ਜਾਂ ਮਾਲਕ ਦੇ ਸ਼ੁਕਰਾਨੇ 'ਚ ਜੁੜਨਾ, ਇਹਨੂੰ ਕਹਿੰਦੇ ਨੇ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਇੱਕ ਕਾਲ ਦਾ ਪੁਜਾਰੀ ਹੈ, ਇੱਕ ਨਿਰੰਕਾਰ ਦਾ ਪੁਜਾਰੀ ਹੈ, ਦੋਨਾਂ ਵਿੱਚ ਫਰਕ ਕੀ ਹੈ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਅਸੰਤ ਅਨਾੜੀ ਕਦੇ ਨਾ ਬੁੱਝੈ, ਕਥਨੀ ਕਰੈ ਮਾਇਆ ਨਾਲ ਲੁਝੈ, ਅੰਧ ਗਿਆਨੀ ਕਦੇ ਨਾ ਸੀਝੈ। ਉਹ ਆਪ ਭਰਮ ਦੇ ਵਿੱਚ ਹੈ, ਸਾਨੂੰ ਭਰਮ ਦੇ ਵਿੱਚ ਪਾਉਂਦਾ ਹੈ। ਸੰਤ ਦੀ, ਕਾਲ ਦੇ ਪੁਜਾਰੀ ਦੀ, ਮਾਇਆ ਧਾਰੀ ਦੀ, ਅਗਿਆਨਤਾ ਵਸ ਹੋਏ ਦੀ ਨਿਸ਼ਾਨੀ ਹੈ। ਤੇ ਸੰਤ ਜਨਾਂ ਦੀ ਕੀ ਨਿਸ਼ਾਨੀ? ਜਿਹੜੇ ਮਾਰਗ ਤੇ ਚੱਲੇ ਨੇ। ਕਹੇ ਨਾਨਕ ਸੁਣੋ ਸੰਤੋ ਕਥਿਓ ਅਕਥ ਕਹਾਣੀ। ਦੁਨੀਆ ਦਾ ਕੋਈ ਸਵਾਲ ਆਪਾਂ ਕਿਸੇ ਗੁਰਮੁਖ ਦੇ ਅੱਗੇ ਰੱਖ ਦਈਏ, ਉਹ ਸਾਨੂੰ ਸਾਡੇ ਅਕਥ ਨਾਲ, ਨਿਰਗੁਣ ਨਾਲ, ਅਦ੍ਰਿਸ਼ਟ ਨਾਲ ਜੋੜੇਗਾ। ਕਿਉਂਕਿ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ, ਕਹਿੰਦੇ ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਏ। ਜੋ ਕੀਤਾ ਉਹੀ ਲੋੜ ਸਕਦੇ ਹਾਂ। ਸੋ ਆਪਾਂ ਕੁਝ ਸਵਾਲ ਆਪਾਂ ਵਿਚਾਰ ਰਹੇ ਸੀ, ਜਾਂ ਤਾਂ ਸਾਡੇ ਆਪਣੇ ਨੇ ਜਾਂ ਸਾਡੇ ਕਿਸੇ ਆਪਣੇ ਦੇ ਨੇ। ਜੇ ਸਾਡੇ ਆਪਣੇ ਸਵਾਲ ਨੇ ਤੇ ਆਪਣੇ ਵਿੱਚ ਸੁਧਾਰ ਲਿਆਉਣਾ ਚਾਹੀਦਾ। ਜੇ ਕਿਸੇ ਆਪਣੇ ਦੇ ਨੇ ਤਾਂ ਪਾਤਸ਼ਾਹ ਜੀ ਦਾ ਫੈਸਲਾ, ਤਾਂ ਕੋ ਸਮਝਾਵਣ ਜਾਏ ਜੇ ਕੋ ਭੁੱਲਾ ਹੋਏ। ਜਿਹੜਾ ਭੁੱਲਿਆ, ਇਹ ਸਾਡਾ ਫਰਜ਼ ਬਣਦਾ ਉਹਨੂੰ ਜਾ ਕੇ ਸਮਝਾਈਏ, ਭਾਈ ਗੁਰਮਤਿ ਆਹ ਕਹਿੰਦੀ ਹੈ, ਆਹ ਗੁਰਬਾਣੀ ਗੁਰੂ ਸਾਨੂੰ ਗਿਆਨ ਦੇ ਰਹੇ ਨੇ, ਇਹ ਗਿਆਨ ਦੁਆਰਾ ਅਸੀਂ ਜੀਵਨ ਨੂੰ ਬਤੀਤ ਕਰ ਸਕਦੇ ਹਾਂ। ਸੋ ਇਹ ਕੁਝ ਸਵਾਲ, ਉਹ ਸਵਾਲ ਵਿਚਾਰ ਰਹੇ ਹਾਂ। ਕਿੰਨਾ ਵੀ ਕੋਈ ਮਨਮੁਖ ਹੋਵੇ, ਭੈੜੀ ਮੱਤ ਵਾਲਾ ਹੋਵੇ, ਬੁਰੀ ਮੱਤ ਵਾਲਾ ਹੋਵੇ, ਮਾੜੇ ਕਰਮਾਂ ਵਾਲਾ ਹੋਵੇ, ਕਿੰਨਾ ਨਸ਼ੇੜੀ ਹੋਵੇ, ਕਰਮਕਾਂਡੀ ਹੋਵੇ, ਉਹਦੇ ਜੀਵਨ ਦੇ ਵਿੱਚ ਇਹ ਸਵਾਲ ਪੈਦਾ ਹੋ ਜਾਣ ਤੇ ਜੇ ਕਿਤੇ ਸੰਗਤ ਗੁਰਸਿੱਖਾਂ ਦੀ ਹੋ ਜਾਏ ਤੇ ਉਹਦਾ ਜੀਵਨ ਬਦਲ ਜਾਏਗਾ। ਉਹ ਮਨਮੁਖ ਤੋਂ ਗੁਰਮੁਖ ਦੇ ਪੈਂਡੇ ਚੱਲ ਪਏਗਾ ਤੇ ਉਹਨੂੰ ਆਪ ਵੀ ਪਤਾ ਨਹੀਂ ਲੱਗੇਗਾ ਕਿ ਮੇਰਾ ਰਸਤਾ ਕਦੋਂ ਇਹ ਗੁਰੂ ਦੀ ਮੱਤ ਅਨੁਸਾਰ ਚੱਲ ਪਿਆ।
ਕਿੰਨਾ ਵੀ ਕੋਈ ਅਭਿਆਸੀ ਹੈ, ਕੋਈ ਗਿਆਨਵਾਨ ਹੈ, ਦਾਅਵੇ ਕਰਦਾ ਕਿ ਮੈਂ ਐਡਾ ਨਿਤਨੇਮੀ ਹਾਂ, ਐਡੇ ਉਪਰਾਲੇ ਕਰਦਾ, ਮਨ ਦੇ ਵਿੱਚ ਇਹ ਸਵਾਲ ਪੈਦਾ ਹੋ ਜਾਣ, ਕਿਤੇ ਸੰਗਤ ਹੋ ਜਾਵੇ ਅਨਾੜੀ ਦੀ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਭਰਮ ਦੇ ਵਿੱਚ ਪੈਂਦੇ ਆ ਉਹਨੂੰ ਵੀ ਦੇਰ ਨਹੀਂ ਲੱਗਦੀ। ਭਾਵ ਮਾੜੇ ਤੋਂ ਚੰਗੇ, ਚੰਗੇ ਤੋਂ ਮਾੜੇ ਵਿਚਾਰਾਂ ਦੁਆਰਾ ਬਣਦਾ। ਔਰ ਵਿਚਾਰਾਂ ਦੀ ਖੇਡ ਜਿਹੜੀ ਆ, ਜੋ ਸਾਡਾ ਆਲਾ ਦੁਆਲਾ ਹੈ ਉਹਦੇ ਨਾਲ ਚੱਲਦੇ ਨੇ। ਕੱਲ੍ਹ ਆਪਾਂ ਵਿਚਾਰ ਰਹੇ ਸੀ ਕਾਰਜ ਦੇ ਵਿੱਚ ਵਿਘਨ ਆ ਰਿਹਾ, ਅਨਾੜੀ ਸਾਨੂੰ ਭਰਮ ਦੇ ਵਿੱਚ ਪਾਉਂਦਾ ਹੈ, ਆਹ ਕਾਰਨ ਨੇ ਕੀਤਾ ਕਰਾਇਆ ਤਾਂ ਵਿਘਨ ਹੈ, ਉਪਾਅ ਕਰਨਾ ਪਏਗਾ, ਇੰਨਾ ਖਰਚਾ। ਗੁਰਮੁਖ ਦੇ ਕੋਲ ਗਏ, ਉਹ ਕਹਿੰਦੇ ਭਾਈ ਚੱਲ ਕੇ ਸੰਗਤ ਵਿੱਚ ਆਓ, ਸੇਵਾ ਸਿਮਰਨ ਕਰੋ, ਤੁਹਾਡੇ ਕਾਰਜ ਦੀ ਰੁਕਾਵਟ ਦਾ ਕਾਰਨ ਤੁਹਾਡੇ ਮਨ ਦਾ ਹੰਕਾਰ ਹੈ। ਜਿਉਂ-ਜਿਉਂ ਸੇਵਾ ਕਰੋਗੇ ਮਨ ਨਿਮਾਣਤਾ ਦੇ ਵਿੱਚ ਆਏਗਾ, ਜਿਉਂ-ਜਿਉਂ ਨਿਮਾਣਤਾ ਵਿੱਚ ਆਏਗਾ ਤੁਹਾਡੇ ਕਾਰਜਾਂ ਵਿੱਚ ਸਤਿਗੁਰੂ ਆਪ ਵਰਤ ਜਾਏਗਾ। ਇਹ ਆਪਾਂ ਕੱਲ੍ਹ ਵਿਚਾਰਿਆ ਸੀ। ਸੋ ਅੱਜ ਅਗਲਾ ਸਵਾਲ ਆਪਾਂ ਵਿਚਾਰਦੇ ਹਾਂ। ਵੈਸੇ ਤੇ ਅਸੀਂ ਆਪਣੇ ਆਪ ਦੇ ਵਿੱਚ ਸਵਾਲ ਹੈ, ਪਰ ਜੀਵਨ ਦੇ ਕੁਝ ਸਵਾਲ ਆਪਾਂ ਵਿਚਾਰਨੇ ਨੇ ਜਿੱਥੇ ਅਸੀਂ ਸੰਤ ਤੇ ਅਸੰਤ ਦੀ ਪਹਿਚਾਣ ਕਰ ਸਕਦੇ ਹਾਂ। ਸਾਡਾ ਹੀ ਮਨ ਕਦੇ ਸੰਤ ਬਣਦਾ, ਕਦੇ ਅਸੰਤ ਬਣਦਾ। ਕਦੇ ਅਸੀਂ ਅਸੰਤਾਂ ਦੀ ਸੰਗਤ ਕਰਦੇ ਹਾਂ, ਕਦੇ ਸੰਤ ਦੀ ਸੰਗਤ ਕਰਦੇ ਹਾਂ। ਪਰਖ ਹੋਣੀ ਬਹੁਤ ਜ਼ਰੂਰੀ ਹੈ। ਅਗਲਾ ਸਵਾਲ ਹੈ ਜੀ, ਕਾਰਜ ਦੇ ਵਿੱਚ ਵਿਘਨ ਤੋਂ ਬਾਅਦ ਘਰਾਂ ਦੇ ਵਿੱਚ ਕਲੇਸ਼ ਬਹੁਤ ਹੈ। ਕਦੇ ਪਰਿਵਾਰ ਵਿੱਚ ਇੰਨਾ ਪਿਆਰ ਸੀ, ਇੱਕ ਦੂਜੇ ਦੀ ਸ਼ਕਲ ਦੇਖੇ ਬਗੈਰ ਪ੍ਰਸ਼ਾਦਾ ਨਹੀਂ ਸੀ ਛਕਦੇ। ਪਰ ਅੱਜ ਪਰਿਵਾਰਾਂ ਦੇ ਹਾਲਾਤ ਇਹੋ ਜਿਹੇ ਹੋ ਗਏ, ਇੱਕ ਦੂਜੇ ਦੀ ਸ਼ਕਲ ਦੇਖਣਾ ਪਸੰਦ ਨਹੀਂ ਕਰਦੇ। ਪਿਓ ਦਾ ਪੁੱਤ ਨਾਲ ਝਗੜਾ, ਮਾਂ ਦਾ ਧੀ ਨਾਲ ਝਗੜਾ, ਨੂੰਹ ਦਾ ਸੱਸ ਨਾਲ ਝਗੜਾ, ਰਿਸ਼ਤੇਦਾਰਾਂ ਦਾ ਆਪਸ ਦੇ ਵਿੱਚ ਕਲੇਸ਼, ਹਰ ਪਾਸੇ ਟੈਨਸ਼ਨ, ਪਰੇਸ਼ਾਨੀ, ਚਿੰਤਾ, ਕੋਈ ਨਾ ਕੋਈ ਕਾਰਨ ਬਣਿਆ ਰਹਿੰਦਾ। ਕੀ ਕਰੀਏ? ਘਰਾਂ ਦੇ ਵਿੱਚ ਲੜਾਈ ਝਗੜਾ, ਕਲੇਸ਼, ਨਫ਼ਰਤ, ਮਾੜੀ ਮੱਤ ਕਰਕੇ ਬਹੁਤ ਬੁਰੇ ਹਾਲ ਨੇ, ਕੀ ਕਰੀਏ? ਹੁਣ ਬਹੁਤ ਗੁਰਮੁਖ ਸਾਨੂੰ ਸਮਝਾਉਂਦੇ ਨੇ, ਭਾਈ ਜੇ ਆਪਾਂ ਨੂੰ ਨਹੀਂ ਪਤਾ ਲੱਗਦਾ ਕਿਸੇ ਨੂੰ ਪੁੱਛ ਕੇ ਦੇਖ ਲਓ। ਪੁੱਛਣਾ ਮਾੜੀ ਗੱਲ ਨਹੀਂ, ਪਰ ਪੁੱਛਣਾ ਉਹਨੂੰ ਚਾਹੀਦਾ ਜਿਹਨੂੰ ਗਿਆਨ ਹੋਵੇ, ਸਾਡੇ ਕੋਲ ਉਹਦੀ ਪਰਖ ਹੋਵੇ। ਹੁਣ ਸਵਾਲ ਕੀ ਹੈ ਜੀ, ਘਰਾਂ ਦੇ ਵਿੱਚ ਲੜਾਈਆਂ, ਝਗੜੇ, ਕਲੇਸ਼, ਨਫ਼ਰਤ ਹੈ, ਕੀ ਕਰੀਏ? ਹੁਣ ਆਪਾਂ ਸਵਾਲ ਲੈ ਕੇ ਚੱਲੇ ਗਏ ਕਿਸੇ ਅਨਾੜੀ ਦੇ ਕੋਲੇ, ਆਪਾਂ ਤੇ ਸੰਤ ਜਾਣ ਕੇ, ਗੁਰਸਿੱਖ ਜਾਣ ਕੇ ਗਏ ਕਿ ਲਓ ਜੀ ਸਾਡੇ ਪਰਿਵਾਰ ਦੇ ਵਿੱਚ ਪਰੇਸ਼ਾਨੀ, ਕਾਰਜ ਦੇ ਵਿੱਚ ਵਿਘਨ ਜਾਂ ਆਪਸ 'ਚ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦਾ, ਕੀ ਕਰੀਏ? ਹੁਣ ਜੇ ਅਨਾੜੀ ਕੋਲੇ ਚਲੇ ਗਏ, ਜਿਹੜਾ ਆਪ ਭਰਮ ਦੇ ਵਿੱਚ ਆ ਉਹ ਸਾਨੂੰ ਭਰਮ ਦੇ ਵਿੱਚ ਪਾਏਗਾ।
ਕਿਵੇਂ ਭਰਮ ਦੇ ਵਿੱਚ ਪਾਏਗਾ? ਕਿਉਂਕਿ ਪਾਤਸ਼ਾਹ ਜੀ ਦਾ ਫੈਸਲਾ, ਸੰਤ ਮਿਲੇ ਕੁਝ ਸੁਣੀਐ ਕਹੀਐ, ਮਿਲੇ ਸੰਤ ਮਸਤ ਕਰ ਰਹੀਏ। ਕੋਈ ਮਨਮੁਖ ਮਿਲਦਾ, ਕਹਿੰਦੇ ਮਸਤ ਹੋ ਜਾਣਾ ਚਾਹੀਦਾ ਆਪਣੇ ਆਪ 'ਚ। ਜੇ ਉਹਦੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ, ਆਪ ਤੇ ਹੋਰ ਜਿਹਾ ਹੀ ਹੈ, ਸਾਨੂੰ ਵੀ ਰੁਝਾ ਦੇਗਾ। ਹੁਣ ਸਵਾਲ ਹੈ ਜੀ, ਘਰਾਂ ਵਿੱਚ ਕਲੇਸ਼ ਹੈ, ਪੁੱਛਣ ਵਾਸਤੇ ਆਪਣੇ ਵੱਲੋਂ ਤੇ ਗੁਰਸਿੱਖ ਕੋਲ ਗਏ ਹਾਂ, ਅੱਗੇ ਉਹ ਕਰਮਕਾਂਡੀ ਹੈ, ਕੀ ਆਖੇਗਾ? ਹੁਣ ਮਨਮੁਖ ਨੂੰ ਕੀਤਾ ਸਵਾਲ, ਆਪਾਂ ਤੇ ਗੁਰਮੁਖ ਜਾਣ ਕੇ ਕੀਤਾ ਜੀ, ਘਰ ਦੇ ਵਿੱਚ ਕਲੇਸ਼ ਬਹੁਤ ਹੈ। ਹੁਣ ਅਨਾੜੀ ਕੀ ਆਖਦਾ? ਕਹਿੰਦਾ ਜੀ ਤੁਹਾਡੇ ਘਰ ਤੇ ਭੂਤ ਆ ਗਿਆ, ਪ੍ਰੇਤ ਆ ਗਿਆ, ਕਿਸੇ ਦਾ ਕੀਤਾ ਕਰਾਇਆ। ਅਨੇਕਾਂ ਤਰ੍ਹਾਂ ਦੇ ਕਾਰਨ ਦੱਸਦਾ ਹੈਗਾ ਜੀ, ਇਸ ਕਾਰਨ ਕਰਕੇ ਤੁਹਾਡੇ ਘਰ ਦੇ ਵਿੱਚ ਕਲੇਸ਼ ਹੈ। ਅੱਛਾ ਜੀ, ਉਪਾਅ ਇੰਨਾ ਖਰਚਾ ਹੋਏਗਾ। ਅਨੇਕਾਂ ਤਰ੍ਹਾਂ ਦੇ ਕਾਰਨ ਦੱਸਣ ਤੋਂ ਬਾਅਦ ਵੀ ਆਹ ਕਲੇਸ਼ ਹੈ, ਜੇ ਉੱਥੋਂ ਬਚ ਵੀ ਜਾਈਏ ਵੀ ਇਹਨਾਂ ਕਾਰਨ ਕਿਸੇ ਦਾ ਕੀਤਾ ਕਰਾਇਆ, ਉੱਥੋਂ ਵੀ ਬਚ ਜਾਈਏ ਤਾਂ ਵਾਸਤੂ ਸ਼ਾਸਤਰ ਵਾਲੇ ਸਾਹ ਨਹੀਂ ਲੈਣ ਦਿੰਦੇ। ਘਰ ਦਾ ਮੂੰਹ ਚੜ੍ਹਦੀ ਵੱਲ ਚਾਹੀਦਾ ਸੀ, ਤੁਸੀਂ ਛਿਪਦੀ ਵੱਲ ਬਣਾ ਲਿਆ। ਬਾਥਰੂਮ ਇੱਧਰ ਬਣਾਉਣਾ ਸੀ, ਲੈਟਰਿਨ ਇੱਧਰ ਬਣਾਉਣੀ ਸੀ, ਰਸੋਈ ਇੱਧਰ ਬਣਾਉਣੀ ਸੀ, ਕਮਰਾ ਇੱਧਰ ਚਾਹੀਦਾ ਸੀ, ਬੈੱਡ ਦਾ ਮੂੰਹ ਇੱਧਰ ਚਾਹੀਦਾ ਸੀ। ਇਹ ਨਹੀਂ ਕਿ ਵਾਸਤੂ ਸ਼ਾਸਤਰ ਦਾ ਅਸਰ ਨਹੀਂ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਮਾਲਕ ਦਾ ਸ਼ੁਕਰਾਨਾ ਕਰਦਾ ਉਹਦੇ ਤੇ ਕੋਈ ਅਸਰ ਨਹੀਂ ਹੈ। ਹੁਣ ਦੇਖਦੇ ਹਾਂ ਦੁਨੀਆ ਘਰ ਢਾਹ ਢਾਹ ਕੇ ਬਣਾਈ ਜਾਂਦੀ ਹੈ, ਅਨਾੜੀ ਭਰਮ ਦੇ ਵਿੱਚ ਪਾਉਂਦਾ ਹੈ, ਕੀਤਾ ਕਰਾਇਆ ਅਨੇਕਾਂ ਤਰ੍ਹਾਂ ਦੇ ਕਾਰਨ। ਕੌਣ ਹੈ ਕਰਨ ਕਰਾਉਣ ਵਾਲਾ? ਕਹਿੰਦੇ ਬਾਹਰਲਾ ਥੋੜ੍ਹੀ ਹੈ, ਤੁਹਾਡੇ ਘਰ ਦਾ ਹੀ ਹੈ। ਜੇ ਕਿਤੇ ਕੋਈ ਬੱਚਾ ਵਿਆਹ ਕੇ ਨੂੰਹ ਰਾਣੀ ਘਰ ਲਿਆਂਦੀ ਹੋਵੇ, ਧੀ ਬਣਾ ਕੇ ਲਿਆਂਦੀ ਹੋਵੇ, ਪੜ੍ਹਨਾ ਬੜਾ ਸੌਖਾ ਹੈ, ਬਹੁਤ ਸੌਖੇ ਤਰੀਕੇ ਆਪਾਂ ਪੜ੍ਹਦੇ ਹਾਂ, ਸੋ ਕਿਉ ਮੰਦਾ ਆਖੀਏ ਜੀ ਜੰਮੇ ਰਾਜਾਨ। ਪਰ ਜਦੋਂ ਮਨ ਭਰਮ ਦੇ ਵਿੱਚ ਪੈਂਦਾ ਹੈ, ਹੁਣ ਕਿਸੇ ਨੇ ਕਹਿਤਾ ਕਰਨ ਕਰਾਉਣ ਵਾਲਾ ਕੋਈ ਬਾਹਰਲਾ ਥੋੜ੍ਹੀ ਘਰ ਦਾ ਹੀ ਹੈ। ਸਭ ਤੋਂ ਪਹਿਲਾਂ ਜੇ ਕੋਈ ਧੀ ਵਿਆਹ ਕੇ ਘਰ ਲਿਆਂਦੀ, ਨੂੰਹ ਨੂੰ ਧੀ ਦੇ ਰੂਪ 'ਚ ਲੈ ਕੇ ਆਉਂਦਾ, ਪਹਿਲਾਂ ਤਾਂ ਉਹ 'ਤੇ ਸ਼ੱਕ ਜਾਂਦਾ। ਜਦੋਂ ਦੀ ਇਹ ਸਾਡੇ ਘਰ ਆਈ ਹੈ ਉੱਦਣ ਦਾ ਕਲੇਸ਼ ਪੈ ਗਿਆ, ਉੱਦਣ ਦੀਆਂ ਪਰੇਸ਼ਾਨੀਆਂ ਨੇ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਉੱਦਣ ਹੀ ਅਸੀਂ ਉਹਨੂੰ ਭੈੜੀ ਦੱਸਣ ਲੱਗ ਜਾਂਦੇ ਹਾਂ, ਆਪਸ 'ਚ ਵਿਚਾਰਾਂ ਦਾ ਟਕਰਾਅ ਖੜ੍ਹਾ ਕਰ ਲੈਂਦੇ ਹਾਂ। ਅੱਜ ਦੇਖਦੇ ਹਾਂ ਦੁਨੀਆ ਦੇ ਵਿੱਚ ਇੱਕ ਕਾਰਨ ਤਲਾਕ ਦਾ ਕਾਰਨ ਬਹੁਤ ਵੱਡਾ ਬਣਦਾ ਹੈ। ਇੱਕ ਦੂਜੇ ਤੇ ਤੁਹਮਤਾਂ ਲਾਉਣੀਆਂ, ਉਹ ਕਹਿੰਦਾ ਜੀ ਸਾਡੇ ਤੇ ਕੁਝ ਕਰੀ ਜਾਂਦੇ ਨੇ, ਉਹ ਕਹਿੰਦੇ ਸਾਡੇ ਤੇ ਕੁਝ ਕਰੀ ਜਾਂਦੇ, ਉਹ ਕਹਿੰਦਾ ਜੀ ਇਹ ਕੋਈ ਦਰ ਨਹੀਂ ਛੱਡਦੇ ਕਰਮ ਕਾਂਡ ਦਾ, ਉਹ ਕਹਿੰਦੇ ਜੀ ਇਹ ਨਹੀਂ ਛੱਡਦੇ। ਇਹ ਕਲੇਸ਼ ਦਾ ਕਾਰਨ ਬਣ ਜਾਂਦਾ। ਜੇ ਪੁੱਛ ਲਈਏ ਕੌਣ ਆ ਘਰ ਦਾ, ਕਹਿੰਦੇ ਘਰ ਦਾ ਹੀ ਹੈ। ਘਰ ਦਾ ਕੌਣ ਆ? ਕਹਿੰਦੇ ਜੀ ਇਹ ਨਹੀਂ ਦੱਸ ਸਕਦੇ, ਤੁਸੀਂ ਜਾਣੀ ਜਾਣੋ, ਹਰੇਕ ਤੇ ਸ਼ੱਕ ਜਾਂਦਾ। ਹੁਣ ਮਨ ਪਰੇਸ਼ਾਨ ਹੈ ਵੀ ਮੈਂ ਤੇ ਕਿਸੇ ਦਾ ਬੁਰਾ ਨਹੀਂ ਕੀਤਾ, ਮੇਰੇ ਘਰ 'ਚ ਕਰਨ ਵਾਲਾ ਕੌਣ ਆ ਗਿਆ। ਹੁਣ ਬੜੀ ਪਰੇਸ਼ਾਨੀ ਦੇ ਵਿੱਚ, ਚਿੰਤਾ ਦੇ ਵਿੱਚ ਅਸੀਂ ਅਨਾੜੀ ਦੀ ਸੰਗਤ ਤੋਂ ਬਾਅਦ ਘਰ ਆ ਕੇ ਬੈਠੇ। ਜਦੋਂ ਘਰ ਆ ਕੇ ਬੈਠੇ ਹਾਂ, ਮਨ ਬੜਾ ਪਰੇਸ਼ਾਨ ਹੈ।
ਵੀ ਮੈਂ ਤਾਂ ਕਿਸੇ ਦਾ ਬੁਰਾ ਨਹੀਂ ਕੀਤਾ, ਮੇਰੇ ਘਰ 'ਚ ਕਲੇਸ਼ ਪਾਉਣ ਵਾਲਾ ਕੌਣ ਆ ਗਿਆ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਵਿਚਾਰਿਆ ਦੁੱਖ ਵੰਡਾਇਆਂ ਘਟ ਜਾਂਦਾ, ਸੁੱਖ ਵੰਡਾਇਆਂ ਵੱਧ ਜਾਂਦਾ। ਹੁਣ ਕੀ ਹੁੰਦਾ, ਕੁਦਰਤ ਨੇ ਸਾਡੇ ਅੰਦਰ ਇੱਕ ਬਖਸ਼ਿਸ਼ ਦੇ ਨਾਲ ਨਵਾਜਿਆ ਕੀ ਕਿ ਅਸੀਂ ਜਦੋਂ ਕੋਈ ਵੀ ਇਹੋ ਜਿਹਾ ਇਨਸਾਨ ਹੁੰਦਾ ਹੈ ਕਿ ਜਿਹੜਾ ਦੁਖੀ ਹੈ, ਹਾਅ ਦਾ ਨਾਅਰਾ ਮਾਰਨ ਨੂੰ ਦਿਲ ਕਰਦਾ। ਹੁਣ ਪਰਿਵਾਰ ਦਾ ਮੈਂਬਰ ਬਾਹਰੋਂ ਚੱਲ ਕੇ ਆਇਆ, ਮਨ ਬੜਾ ਦੁਖੀ ਹੈ, ਪਰੇਸ਼ਾਨ ਹੈ, ਕਿਉਂਕਿ ਉਦੋਂ ਵੈਸੇ ਹੀ ਥਕਾਵਟ ਬਹੁਤ ਹੋ ਜਾਂਦੀ ਹੈ ਜਦੋਂ ਮਨ ਵਿਚਾਰਾਂ ਦੇ ਵਿੱਚ ਚਲਾ ਜਾਂਦਾ ਹੈ, ਪਤਾ ਨਹੀਂ ਕੌਣ ਹੈ ਕਰਨ ਵਾਲਾ। ਹੁਣ ਮੰਨ ਲਓ ਪਰਿਵਾਰ ਦਾ ਇੱਕ ਮੈਂਬਰ ਘਰ ਆ ਕੇ ਬੈਠੇ ਆ, ਅੱਜ ਬੈਠੇ ਆ, ਹੁਣ ਬਾਕੀ ਪਰਿਵਾਰ ਦੇ ਮੈਂਬਰ ਦੇਖਦੇ ਆ ਵੀ ਬੜੀ ਥਕਾਵਟ, ਥੱਕ ਗਏ ਲੱਗਦੇ ਨੇ, ਬੜੇ ਪਰੇਸ਼ਾਨ ਲੱਗਦੇ ਨੇ। ਬਗੈਰ ਪੁੱਛਿਆ ਗੁਰੂ ਪਿਆਰੀ ਸਾਧ ਸੰਗਤ ਜੀ, ਮੰਨ ਲਓ ਪਰਿਵਾਰ ਦੇ ਕਿਸੇ ਮੈਂਬਰ ਦੇ ਮਨ 'ਚ ਆ ਗਿਆ ਵੀ ਲਓ ਜੀ ਆਪਾਂ ਇਹਨੂੰ ਚਾਹ ਬਣਾ ਕੇ ਦੇ ਦਿੰਦੇ ਹਾਂ, ਚੱਲ ਥੋੜ੍ਹੀ ਥਕਾਵਟ ਉਤਰ ਜੇਗੀ। ਹੁਣ ਚਾਹ ਬਣਾਉਣ ਲੱਗਿਆ ਮਨ 'ਚ ਆ ਗਿਆ ਵੀ ਚੱਲ ਥੋੜ੍ਹੀ ਜਿਹੀ ਲੌਂਗ ਇਲਾਇਚੀ ਵਿੱਚ ਪਾ ਦਿੰਦੇ ਹਾਂ, ਕੋਈ ਮਸਾਲਾ ਪਾ ਦਿੰਦੇ ਹਾਂ ਵਿੱਚ, ਥੋੜ੍ਹੀ ਸਵਾਦ ਬਣ ਜਾਏਗੀ। ਚਾਹ ਬਣਾਈ, ਬਣਾ ਕੇ ਪਾਣੀ ਦਾ ਗਲਾਸ ਤੇ ਚਾਹ ਲੈ ਕੇ ਆਪਾਂ ਪਰਿਵਾਰ ਦੇ ਮੈਂਬਰ ਕੋਲ ਚਲੇ ਗਏ ਵੀ ਆਹ ਲਓ ਜੀ, ਤੁਸੀਂ ਪਰੇਸ਼ਾਨ ਲੱਗਦੇ ਹੋ, ਥਕਾਵਟ ਹੋਈ ਲੱਗਦੀ ਹੈ, ਆਹ ਲਓ ਜਲ ਪਾਣੀ ਛਕ ਲਓ, ਥੋੜ੍ਹਾ ਤੁਹਾਡੀ ਸਿਹਤ ਠੀਕ ਹੋ ਜਾਏਗੀ। ਇੱਕਦਮ ਮਨ ਦੇ ਵਿੱਚ ਵਿਚਾਰ ਆਉਂਦਾ ਵੀ ਅੱਜ ਤੇ ਕਦੇ ਨਾ ਮੰਗਿਆ ਪਾਣੀ ਨਹੀਂ ਦਿੱਤਾ, ਅੱਜ ਤੱਕ ਤੇ ਮੰਗਿਆਂ ਵੀ ਚਾਹ ਦੇਣ ਨੂੰ ਤਿਆਰ ਨਹੀਂ, ਇਹ ਅੱਜ ਆਪਣੇ ਆਪ ਲੈ ਆਏ, ਜ਼ਰੂਰ ਇਸੇ ਨੇ ਕੁਝ ਕੀਤਾ ਹੋਣਾ। ਹਰ ਦੋ ਚਾਰ ਘਰ ਬਾਅਦ ਇਹੋ ਜਿਹਾ ਇੱਕ ਘਰ ਜ਼ਰੂਰ ਮਿਲੇਗਾ ਜਿਹੜਾ ਇੱਕ ਦੂਜੇ ਤੇ ਇਲਜ਼ਾਮ ਲਾਉਂਦਾ ਹੈ, ਬਲਕਿ ਪਰਿਵਾਰ ਦੇ ਵਿੱਚ ਹੀ ਇਲਜ਼ਾਮ ਚੱਲਦੇ ਨੇ। ਨੂੰਹ ਸੱਸ ਤੇ ਇਲਜ਼ਾਮ ਲਾਈ ਜਾਂਦੀ ਹੈ, ਸੱਸ ਨੂੰਹ ਤੇ ਲਾਈ ਜਾਂਦੀ ਹੈ, ਧੀ ਮਾਂ ਤੇ, ਮਾਂ ਧੀ ਦੇ ਉੱਤੇ, ਆਪਸ 'ਚ ਦਰਾਣੀਆਂ ਜਠਾਣੀਆਂ ਦਾ ਵੀ ਇਹੀ ਹਾਲ ਹੋ ਜਾਂਦਾ ਹੈ। ਅਨੇਕਾਂ ਤਰ੍ਹਾਂ ਦੇ ਕਾਰਨ ਬਣ ਜਾਂਦੇ ਨੇ ਝਗੜੇ ਦੇ, ਜਿਹੜੇ ਸਾਡੇ ਵਿਚਾਰਾਂ ਦਾ ਟਕਰਾਅ ਕਰਕੇ ਸਾਨੂੰ ਦੁਖੀ ਕਰਦੇ ਨੇ। ਹੁਣ ਕਿਸੇ ਨੇ ਹਾਲ ਚਾਲ ਪੁੱਛਿਆ ਤੇ ਸਾਨੂੰ ਜਲ ਪਾਣੀ ਦੇ ਤਾ, ਉਹਦੇ 'ਚ ਹੀ ਸ਼ੰਕਾ ਚਲਾ ਗਿਆ। ਜਾਂ ਮਨ ਦੁਖੀ ਹੈ, ਪਰਿਵਾਰ 'ਚ ਕਲੇਸ਼ ਹੈ, ਕੋਈ ਬਾਹਰੋਂ ਮੈਂਬਰ ਰਿਸ਼ਤੇਦਾਰ ਆਉਂਦਾ, ਉਹ ਕਹਿੰਦਾ ਵੀ ਚਲੋ ਜੀ ਤੁਸੀਂ ਵਿਚਾਰਾਂ ਦੀ ਖੇਡ ਨੂੰ ਛੱਡ ਕੇ ਕੁਝ ਚੰਗੀ ਮੱਤ ਲੈ ਕੇ ਚੱਲੋ, ਵਿਚਾਰਾਂ ਦਾ ਟਕਰਾਅ ਕਿਉਂ ਕਰਦੇ ਹੋ, ਬੈਠ ਕੇ ਵਿਚਾਰ ਕਰ ਲਓ ਜੇ ਕੋਈ ਫਰਕ ਹੈ। ਮਨ ਦੇ ਵਿੱਚ ਇੱਕਦਮ ਉਸੇ ਪਰਥਾਏ ਸ਼ੰਕਾ ਜਾਂਦੀ ਹੈ ਵੀ ਇਹ ਤਾਂ ਅੱਗੇ ਤਾਂ ਕਦੇ ਆ ਕੇ ਨਹੀਂ ਵੜਿਆ, ਅੱਜ ਇਹ ਦੱਸਣ ਆ ਗਿਆ, ਜ਼ਰੂਰ ਇਸੇ ਨੇ ਕੁਝ ਕੀਤਾ ਹੋਣਾ, ਦੇਖਣ ਆਇਆ ਕਿ ਅਸੀਂ ਬਚ ਗਏ ਜਾਂ ਮਰ ਗਏ ਹੈ ਜਾਂ ਸਾਥ ਖਤਮ ਹੋ ਗਏ। ਇੱਕਦਮ ਮਨ ਵਿਚਾਰਾਂ ਦੇ ਵਿੱਚ ਚਲਾ ਜਾਂਦਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਇਨਸਾਨ ਬਲੇਮ ਲਾਉਂਦਾ ਹੈ, ਪਰਿਵਾਰ ਵਿੱਚ ਕਲੇਸ਼ ਖੜ੍ਹੇ ਕਰ ਲੈਂਦਾ, ਅਨੇਕਾਂ ਤਰ੍ਹਾਂ ਦੇ ਕਾਰਨ ਬਣ ਜਾਂਦੇ ਜਿਹੜੇ ਸਾਨੂੰ ਛੋਟੇ ਜਿਹੇ ਵਿਚਾਰ ਤੋਂ ਕਿੱਡੇ ਵੱਡੇ ਟਕਰਾਵਾਂ ਦੇ ਵਿੱਚ ਲੈ ਜਾਂਦੇ ਆ। ਸਵਾਲ ਉਹੀ ਹੈ, ਚਾਹੇ ਅਸੀਂ ਘਰ ਢਾਹ ਕੇ ਬਣਾਉਣ ਲੱਗੇ ਵਾਸਤੂ ਸ਼ਾਸਤਰ ਦਾ ਸੀ, ਚਾਹੇ ਕਿਸੇ ਦਾ ਕੀਤਾ ਕਰਾਇਆ ਸੀ, ਚਾਹੇ ਕੋਈ ਭੂਤ ਪ੍ਰੇਤ ਘਰ ਦੇ ਵਿੱਚ ਆ ਗਿਆ, ਜੇ ਪੁੱਛ ਲਈਏ ਘਰ 'ਚ ਭੂਤ ਪ੍ਰੇਤ ਕਿਹੜਾ, ਉਹ ਕਹਿੰਦੇ ਤੁਹਾਡੇ ਵਡੇਰੇ ਹੀ ਤੁਰੇ ਫਿਰਦੇ ਨੇ। ਹੁਣ ਦੇਖੋ, ਵਡੇਰਿਆਂ ਨੂੰ ਭੂਤ ਪ੍ਰੇਤ ਬਣਾਤਾ। ਜੇ ਪੁੱਛ ਲਈਏ ਜੀ ਹੱਲ ਕੀ ਆ, ਉਪਾਅ ਕਰਨਾ ਪਏਗਾ। ਕੀ ਉਪਾਅ? ਇੰਨਾ ਖਰਚਾ ਤੁਸੀਂ ਸੁੱਖ ਸੁੱਖੀ ਸੀ, ਉਹ ਤੁਹਾਡੀ ਪੂਰੀ ਨਹੀਂ ਹੋਈ, ਉਹ ਉਪਾਅ ਕਰਨਾ ਪਏਗਾ। ਦਾਸ ਮਾਫੀ ਚਾਹੇਗਾ ਹੱਥ ਜੋੜ ਕੇ, ਪਰ ਕਈ ਵਾਰ ਤਾਂ ਇੱਥੋਂ ਤੱਕ ਕਹਿ ਦਿੱਤਾ ਜਾਂਦਾ ਜੀ ਤੁਹਾਨੂੰ ਸੰਪਟ ਪਾਠ ਕਰਾਉਣਾ ਪਏਗਾ। ਦਾਸ ਗੁਰਬਾਣੀ ਤੇ ਕਿੰਤੂ ਨਹੀਂ ਕਰਦਾ। ਸੰਪਟ ਦਾ ਮਤਲਬ ਕੀ ਹੁੰਦਾ? ਕਿਸੇ ਚੀਜ਼ ਦੀ ਹੱਦਬੰਦੀ ਬੰਨ੍ਹ ਦੇਣੀ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੁਆਰਾ ਅਸੀਂ ਮਨ ਤੇ ਸੰਪਟ ਲਾਉਣਾ ਸੀ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰਬਾਣੀ ਗੁਰੂ ਦੁਆਰਾ ਅਸੀਂ ਮਨ ਤੇ ਸੰਪਟ ਲਾਉਣਾ ਸੀ, ਮਨ ਦੀ ਹੱਦਬੰਦੀ ਬੰਨ੍ਹਣੀ ਸੀ, ਭਾਈ ਇਸ ਦਾਇਰੇ ਤੋਂ ਬਾਹਰ ਨਹੀਂ ਜਾਣਾ। ਪਰ ਸਾਡੀ ਅਗਿਆਨਤਾ ਕਿੰਨੀ ਹੈ, ਅਸੀਂ ਗੁਰਬਾਣੀ ਨੂੰ ਸੰਪਟ ਲਾਉਣਾ ਸ਼ੁਰੂ ਕਰ ਦਿੱਤਾ। ਇਹ ਅਗਿਆਨਤਾ ਤੋਂ ਵੱਧ ਕੁਝ ਵੀ ਨਹੀਂ ਹੈ। ਕਾਰਨ ਕੀ ਹੈ? ਇੱਕੋ ਹੀ ਕਾਰਨ ਹੈ, ਜੇ ਊਂ ਆਪਾਂ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਹਾਂ, 1100 ਦੇ ਵਿੱਚ ਸਰ ਜਾਂਦਾ। ਸਹਿਜ ਪਾਠ ਕਰਾਈਏ 3100 ਰੁਪਈਆ ਲੈ ਲੈਂਦੇ ਨੇ, ਅਖੰਡ ਪਾਠ ਕਰਾਈਏ ਤਾਂ 5100 ਰੁਪਈਆ ਲੈ ਲੈਣਗੇ। ਪਰ ਜੇ ਕਿਤੇ ਸੰਪਟ ਪਾਠ ਕਰਾਉਣਾ ਹੋਵੇ ਤਾਂ ਸ਼ੁਰੂ ਹੀ ਲੱਖ ਰੁਪਈਏ ਤੋਂ ਹੁੰਦਾ, ਉੱਪਰ ਜਿੰਨਾ ਮਰਜ਼ੀ ਲੈ ਜਾਈਏ। ਕਹਿਣ ਤੋਂ ਮੁਰਾਦ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੁਆਰਾ ਮਨ ਨੂੰ ਸੰਪਟ ਲਾਉਣਾ ਹੁੰਦਾ ਹੈ, ਪਰ ਇਹ ਸਾਡੇ ਮਨ ਦੀ ਅਗਿਆਨਤਾ। ਅਸੀਂ ਮਨ ਸਾਡਾ ਆਪ ਮੁਹਾਰਾ ਹੋ ਕੇ ਚੱਲ ਰਿਹਾ, ਅਸੀਂ ਮਨ ਦੁਆਰਾ ਗੁਰਬਾਣੀ ਨੂੰ ਸੰਪਟ ਲਾ ਰਹੇ ਹਾਂ। ਹੁਣ ਇਹ ਕਾਰਨ ਬਣ ਜਾਂਦੇ ਨੇ, ਇੰਨਾ ਉਪਾਅ ਹੋਏਗਾ। ਕੀ ਨਿਸ਼ਾਨੀ ਹੈ? ਸੰਤ ਅਨਾੜੀ ਕਦੇ ਨਾ ਬੂਝੈ, ਕਥਨੀ ਕਰੈ ਮਾਇਆ ਨਾਲ ਲੂਝੈ। ਸਾਡੇ ਜੇਬਾਂ ਦੇ ਧਿਆਨ ਜਾਂਦਾ ਵੀ ਹੁਣ ਅਸੀਂ ਪੈਸੇ ਕਿਵੇਂ ਕਢਾਈਏ, ਸਾਡਾ ਕੀ ਬਣੇਗਾ ਉਹਨੂੰ ਫਿਕਰ ਨਹੀਂ, ਉਹਦਾ ਕੀ ਬਣਦਾ ਹੈ। ਤੇ ਕਈ ਵਾਰ ਤਾਂ ਇੱਥੋਂ ਤੱਕ ਵੀ ਕਿਹਾ ਜਾਂਦਾ ਜੀ ਇਹ ਤੁਹਾਨੂੰ ਘਰ ਠੀਕ ਨਹੀਂ ਗਾ, ਵੇਚ ਕੇ ਕਿਤੇ ਹੋਰ ਲੈ ਲਓ। ਜਦੋਂ ਅਸੀਂ ਕੁਝ ਦੇਣ ਵਾਲੇ ਨਹੀਂ ਹੋ ਸਕਦੇ, ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ, ਦੇਖਦੇ ਹਾਂ ਵੀ ਇਹ ਤਾਂ ਪਰਿਵਾਰ ਕੁਝ ਦੇ ਨਹੀਂ ਸਕਦਾ। ਕਈ ਤਾਂ ਇੱਥੋਂ ਤੱਕ ਕਹਿ ਦਿੰਦੇ ਨੇ ਜੀ ਇਹ ਘਰ ਤੁਹਾਨੂੰ ਫਿੱਟ ਨਹੀਂ, ਇਹਨੂੰ ਵੇਚ ਕੇ ਕਿਤੇ ਹੋਰ ਲੈ ਲਓ। ਕਿਉਂ? ਭੇਲੀ ਫੁੱਟੇਗੀ ਤੇ ਕੁਝ ਆਏਗਾ ਨਾ। ਜਿਹਦੇ ਕੋਲ ਦੇਣ ਨੂੰ ਕੁਝ ਨਹੀਂ ਉਹ ਕੀ ਦੇਵੇਗਾ? ਉਹ ਕਹਿੰਦਾ ਜੀ ਜ਼ਮੀਨ ਜਗ੍ਹਾ ਹੀ ਵੇਚ ਦਿਓ, ਘਰ ਵੇਚ। ਜਿੱਥੇ ਅਸੀਂ ਜੰਮੇ ਪਲੇ, ਹੱਸਦੇ ਖੇਡਦੇ ਜਵਾਨ ਹੋਏ, ਅੱਜ ਉਹ ਮਾੜਾ ਕਿਵੇਂ ਹੋ ਗਿਆ? ਪਰ ਸਾਡੇ ਮਨ ਦੇ ਵਿੱਚ ਵਿਚਾਰਾਂ ਦੀ ਖੇਡ ਇਹੋ ਜਿਹੀ ਚੱਲ ਗਈ, ਅੱਜ ਸਾਨੂੰ ਉਹੀ ਘਰ ਬੁਰਾ ਦਿਖਣ ਲੱਗ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਨਾੜੀ ਨੇ ਭਰਮ ਦੇ ਵਿੱਚ ਪਾਇਆ, ਲੁੱਟਿਆ। ਸਵਾਲ ਉਹੀ ਹੈ, ਜੀ ਘਰ ਦੇ ਵਿੱਚ ਲੜਾਈਆਂ, ਝਗੜੇ, ਕਲੇਸ਼, ਨਫ਼ਰਤ ਬਹੁਤ ਹੈ, ਕੀ ਕਰੀਏ? ਇਹ ਸਵਾਲ ਲੈ ਕੇ ਕਿਸੇ ਗੁਰਮੁਖ ਦੇ ਕੋਲ ਚਲੇ ਗਏ। ਹੁਣ ਗੁਰਮੁਖ ਕੀ ਸਮਝਾਉਂਦਾ, ਭਾਈ ਚੱਲ ਕੇ ਸੰਗਤ ਵਿੱਚ ਆਓ, ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰੋ, ਗੁਰਬਾਣੀ ਪੜ੍ਹ ਸੁਣ ਵਿਚਾਰੋ, ਆਪ ਜਪੋ ਤੇ ਹੋਰਨਾਂ ਨੂੰ ਪ੍ਰੇਰੋ। ਇਹੋ ਜਿਹਾ ਜੀਵਨ ਅਪਣਾਓ। ਘਾਲ ਖਾਏ ਕਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜੋ ਘਾਲਣਾ ਘਾਲਦੇ ਆ ਉਹ ਕੁਝ ਹੱਥੋਂ ਵੀ ਦਿਓ। ਭਾਵ ਆ ਜੇ ਆਪਾਂ ਗਿਆਨ ਹਾਸਲ ਕੀਤਾ ਤਾਂ ਗਿਆਨ ਦਾਨ ਕਰੀਏ, ਗਿਆਨ ਵੰਡਣਾ ਹੁੰਦਾ। ਜੇ ਪ੍ਰੈਕਟੀਕਲ ਅਨੁਭਵ ਹੈ ਕੋਈ, ਉਹ ਆਪਾਂ ਪ੍ਰੈਕਟੀਕਲ ਅਨੁਭਵ ਨੂੰ ਗਾਹਾਂ ਗਿਆਨ ਰੂਪ 'ਚ ਵੰਡਣਾ ਹੁੰਦਾ। ਜੋ ਆਪਾਂ ਕਿਰਤ ਕਰਦੇ ਹਾਂ, ਪੜ੍ਹਦੇ ਹਾਂ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪਰ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਤੇ ਬਣਦੀ ਨਹੀਂ। ਕਿਵੇਂ ਬਣੇਗੀ? ਅਸੀਂ ਕਿਸੇ ਲੋੜਵੰਦ ਦੇ ਲਈ ਕੁਝ ਉੱਦਮ ਕਰ ਸਕਦੇ ਹਾਂ, ਸਾਨੂੰ ਕਰਨਾ ਚਾਹੀਦਾ, ਉਹਦੇ ਨਾਲ ਵੀ ਸਾਡੇ ਕਸ਼ਟ ਕੱਟੇ ਜਾਂਦੇ ਨੇ। ਹੁਣ ਗੁਰਸਿੱਖ ਸਮਝਾਉਂਦਾ, ਭਾਈ ਚੱਲ ਕੇ ਸੰਗਤ ਵਿੱਚ ਆਓ, ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰੋ। ਕਲੇਸ਼ ਦਾ ਕਾਰਨ ਕੀ ਹੈ? ਮਨ ਦਾ ਹੰਕਾਰ। ਘਰ 'ਚ ਕਲੇਸ਼ ਕਿਉਂ ਪੈਂਦਾ? ਤਿੰਨ ਗੁਣ ਨੇ, ਪੌਣ ਪਾਣੀ ਅਗਨ ਦੇ, ਰਜੋਗੁਣ, ਸਤੋਗੁਣ ਤੇ ਤਮੋਗੁਣ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਰਜੋਗੁਣ ਤੇ ਮਨ ਦੇ ਵਿਚਾਰ ਆਸ਼ਾ ਅਭਿਲਾਸ਼ਾ ਤ੍ਰਿਸ਼ਨਾ ਨੇ। ਕੁਝ ਪਰਿਵਾਰ ਦੇ ਮੈਂਬਰ ਰਜੋਗੁਣ ਤੇ ਹੁੰਦੇ ਨੇ, ਕੁਝ ਸਤੋਗੁਣ ਤੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਦਇਆ, ਧਰਮ, ਸਹਿਣਸ਼ੀਲਤਾ, ਜਸ, ਸੰਤੋਖ ਰੂਪੀ ਵਿਚਾਰ ਲੈ ਕੇ ਚੱਲਦੇ ਨੇ। ਕੁਝ ਪਰਿਵਾਰਾਂ ਦੇ ਵਿੱਚ ਮੈਂਬਰ ਤਮੋਗੁਣੀ ਹੁੰਦੇ ਨੇ, ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਸ ਹੋ ਕੇ ਚੱਲਦੇ ਨੇ। ਹੁਣ ਹੁੰਦਾ ਕੀ ਹੈ, ਹਰ ਕੋਈ ਆਪਣੇ ਗੁਣ ਤੇ ਬਹਿ ਕੇ ਗੱਲ ਕਰਦਾ। ਹੁਣ ਰਜੋਗੁਣ ਵਾਲੇ ਨੇ ਗੱਲ ਕੀਤੀ, ਉਹ ਸਤੋ ਤੇ ਤਮੋ ਵਾਲਿਆਂ ਨੂੰ ਫਿੱਟ ਨਹੀਂ ਬਹਿੰਦੀ। ਉਹ ਕਹਿੰਦੇ ਵੀ ਤੂੰ ਬਾਹਲਾ ਸਿਆਣਾ ਆ ਗਿਆ, ਤੂੰ ਆਪ ਕਰ ਲੈ, ਅਸੀਂ ਤੇਰੇ ਵਿੱਚ ਸਹਿਮਤੀ ਨਹੀਂ ਹੈ, ਸਾਡੀ ਸਹਿਮਤੀ ਨਹੀਂ। ਦੂਜਿਆਂ ਨੇ ਵਿਰੋਧ ਕਰ ਦਿੱਤਾ। ਹੁਣ ਸਤੋ ਗੁਣ ਵਾਲਾ ਆਪਣੀ ਗੱਲ ਕਰਦਾ ਵੀ ਚੱਲ ਆਪਾਂ ਨੂੰ ਸੰਗਤ ਸੇਵਾ ਸਿਮਰਨ ਕਰ ਲੈਣੀ ਚਾਹੀਦਾ, ਦੂਜਾ ਪਰਿਵਾਰ ਮੰਨਣ ਨੂੰ ਤਿਆਰ ਨਹੀਂ। ਉਹ ਕਹਿੰਦੇ ਤੂੰ ਤਾਂ ਵਿਹਲਾ, ਤੂੰ ਤਾਂ ਕਰਦਾ ਹੀ ਕੁਛ ਨਹੀਂ, ਅਸੀਂ ਕਮਾਉਂਦੇ ਰਹਿ ਜਾਂਦੇ ਹਾਂ, ਤੂੰ ਉਜਾੜਾ ਕਰ ਦਿੰਦਾ। ਉਹ ਵੀ ਵਿਰੋਧ ਕਰਦੇ ਨੇ। ਹੁਣ ਤਮੋ ਗੁਣ ਵਾਲੇ ਦੇ ਮਨ 'ਚ ਹੰਕਾਰ ਹੈ ਵੀ ਜੇ ਮੈਂ ਕੁਛ ਨਾ ਕਰਾਂ ਤਾਂ ਸਾਰੇ ਹੀ ਭੁੱਖੇ ਮਰ ਜਾਣ, ਕੰਮ ਹੀ ਮੈਂ ਕਰਦਾ। ਇਹ ਕਾਰਨ ਬਣਦਾ ਹੈ ਵਿਚਾਰਾਂ ਦੇ ਟਕਰਾਅ ਦਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਅਸੀਂ ਘਰ 'ਚ ਸੁੱਖ ਸ਼ਾਂਤੀ ਚਾਹੁੰਦੇ ਹਾਂ, ਗੁਰਮੁਖ ਸਮਝਾਉਂਦੇ ਨੇ, ਭਾਈ ਪਰਿਵਾਰ ਦੇ ਵਿੱਚ ਬੈਠ ਕੇ ਇੱਕ ਸਮਾਂ ਨਿਸ਼ਚਿਤ ਕਰੋ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਸੰਗਤ ਰੂਪ ਦੇ ਵਿੱਚ, ਪਰਿਵਾਰ ਰੂਪ ਦੇ ਵਿੱਚ ਸਫਾ ਵਿਛਾਓ, ਇੱਕ ਮਾਲਕ ਦਾ ਸ਼ੁਕਰਾਨਾ ਕਰੋ। ਜਦੋਂ ਸ਼ੁਕਰਾਨਾ ਕਰਾਂਗੇ ਕੀ ਹੋਏਗਾ? ਸਾਡਾ ਮਨ ਆਪਣੀ ਮੱਤ ਤੋਂ ਨਿਵੇਗਾ। ਹੁਣ ਕਿਸੇ ਦੇ ਅੰਦਰ ਰਜੋਗੁਣੀ ਮੱਤ ਹੈ, ਕਿਸੇ ਦੇ ਅੰਦਰ ਸਤੋਗੁਣੀ ਮੱਤ ਹੈ, ਕਿਸੇ ਦੇ ਅੰਦਰ ਤਮੋਗੁਣੀ ਮੱਤ ਹੈ। ਜਦੋਂ ਤੱਕ ਮਨ ਆਪਣੀ ਮੱਤ ਤੇ ਖੜਾ ਵਾ, ਉਦੋਂ ਤੱਕ ਵਿਚਾਰਾਂ ਦਾ ਟਕਰਾਅ। ਜਦੋਂ ਸਿਮਰਨ ਕਰਦੇ ਆ, ਮਨ ਆਪਣੀ ਮੱਤ ਤੋਂ ਨਿਭਦਾ ਹੈ, ਭਾਵ ਬੋਲਣਾ ਛੱਡ ਕੇ ਸੁਣਨ ਦੀ ਅਵਸਥਾ ਦੇ ਵਿੱਚ ਆਉਂਦਾ, ਜਿਹਨੂੰ ਆਪਾਂ ਰੋਜ਼ ਪੜ੍ਹਦੇ ਹਾਂ, ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ, ਜਿਹਦਾ ਰਾਖਾ ਵਾਹਿਗੁਰੂ ਆਪ ਹੁੰਦਾ ਹੈ।
ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ, ਕਿਵੇਂ ਕਰਨਾ ਚਾਹੀਦਾ ਹੈ? ਆ ਰਸਨਾ ਨਾਲ ਬੋਲ ਕੇ ਮਾਲਕ ਦਾ ਸ਼ੁਕਰਾਨਾ ਹੈ ਔਰ ਰਸਨਾ ਤੋਂ ਪ੍ਰਗਟੀ ਆਵਾਜ਼ ਨੂੰ ਕੰਨਾਂ ਨਾਲ ਸੁਣੀਏ ਤੇ ਬਾਣੀ ਗੁਰੂ ਤੇ ਵਿਸ਼ਵਾਸ ਕਰਕੇ ਸਿਮਰਨ ਕਰੀਏ, ਕੀ ਹੋਵੇਗਾ? ਗਾਵੀਐ, ਸੁਣੀਐ, ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਕਿਉਂਕਿ ਜਦੋਂ ਸਿਮਰਨ ਕਰਦੇ ਆ, ਮਨ ਆਪਣੇ ਗੁਣ ਤੋਂ ਨਿਭਦਾ, ਮਨ ਨਿਭਦਾ ਤੇ ਮੱਤ ਉੱਚੀ ਹੋ ਜਾਂਦੀ ਹੈ। ਤ੍ਰੈ ਗੁਣ ਮੇਟੇ ਚੌਥੇ ਵਰਤੇ ਆ ਭਗਤ, ਉੱਚੀ ਮੱਤ ਦੇ ਉੱਤੇ ਮਾਲਕ ਆਪ ਬੈਠਾ, ਜਿਹਨੂੰ ਕਹਿੰਦੇ ਵੱਡਾ ਸਾਹਿਬ, ਉੱਚਾ ਤੋਂ ਉੱਚੇ ਉੱਪਰ ਉੱਚਾ ਨਾਉ ਆ, ਸਭ ਤੋਂ ਉੱਪਰਲਾ ਸਥਾਨ, ਉੱਚੇ ਉੱਪਰ ਉੱਚਾ ਨਾਉ, ਇਹ ਵੱਡਾ ਉੱਚਾ ਹੋਵੇ ਕੋਈ ਤੇ ਸੁੱਚੇ ਕੋ ਜਾਣੇ ਸੋਏ। ਜਿਹਦੀ ਸੁਰਤ ਉੱਪਰ ਉੱਠੇਗੀ ਵਿਚਾਰਾਂ ਤੋਂ, ਉਹੀ ਜਾਣ ਸਕਦਾ। ਵਿਚਾਰਾਂ ਨੂੰ ਤ੍ਰੈ ਗੁਣ ਆਖਿਆ, ਵਿਚਾਰ ਥੱਲੇ ਰਹਿ ਜਾਂਦੇ ਨੇ। ਜਦੋਂ ਮਨ ਵਿਚਾਰਾਂ ਤੋਂ ਉੱਪਰ ਉੱਠਦਾ, ਉੱਥੋਂ ਭਗਤੀ ਸ਼ੁਰੂ ਹੁੰਦੀ ਹੈ। ਜਿਹਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਵੀ ਕਹਿ ਰਹੇ ਨੇ, ਕਹਿੰਦੇ ਨਾਨਕ, ਨਾਨਕ ਕਹਿ ਰਿਹਾ। ਇੱਥੇ ਕਈ ਨਾਨਕ ਨੀਚ ਕਹਿੰਦੇ, ਨਾਨਕ ਹੀ ਨੀਚ ਕਹਿੰਦੇ, ਨਾਨਕ ਨੀਚ ਨਹੀਂ ਹੈ। ਨਾਨਕ ਕਹਿ ਰਿਹਾ ਕਿ ਰਸਨਾ ਤੋਂ ਕੀਤਾ ਸ਼ੁਕਰਾਨਾ, ਰਸਨਾ ਤੋਂ ਕੀਤੀ ਉਸਤਤ, ਰਸਨਾ ਤੋਂ ਕੀਤੇ ਬਚਨ ਇਹ ਥੱਲੇ ਰਹਿ ਗਏ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜਿਹੜਾ ਪਰਮਾਤਮਾ ਹੈ, ਜਿਹੜਾ ਸਦਾ ਸਲਾਮਤ ਹੈ, ਜਿਹੜਾ ਸਾਨੂੰ ਜੀਵ ਦੇ ਕੇ, ਸਵਾਸ ਦੇ ਕੇ ਜਿੰਦਾ ਰੱਖ ਰਿਹਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹਦੇ ਬਾਰੇ ਪਾਤਸ਼ਾਹ ਜੀ ਦਾ ਫੈਸਲਾ ਹੈ, ਸੰਤਾਂ ਸੰਗ ਮਨ ਵਸੈ, ਸੰਤਾਂ ਸੰਗਤ ਮਨ ਵਸੈ, ਪ੍ਰਭ ਪ੍ਰੀਤਮ ਬਖਸ਼ੰਦ, ਜਿਨ ਸੇਵਿਆ ਪ੍ਰਭ ਆਪਣਾ, ਸੋਈ ਰਾਜ ਨਰਿੰਦ। ਉਹੀ ਅਸਲ 'ਚ ਰਾਜ ਭਾਗ ਕਮਾਉਂਦਾ ਹੈ। ਔਰ ਜਦੋਂ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਸ਼ੁਕਰਾਨਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਮਾਲਕ ਬਖਸ਼ ਲੈਂਦਾ ਹੈ। ਜਦੋਂ ਔਗਣਾਂ ਨੂੰ ਬਖਸ਼ਦਾ, ਭੈੜੀ ਮੱਤ ਕੱਟੀ ਜਾਂਦੀ ਹੈ। ਕੀ ਹੁੰਦਾ? ਮਨ ਨਿਭਦਾ, ਮਨ ਸੁਣਨ ਦੀ ਅਵਸਥਾ, ਪਹਿਲਾਂ ਤੇ ਬੋਲਣ ਦੀ ਅਵਸਥਾ ਸੀ, ਫਿਰ ਸੁਣਨ ਦੀ ਅਵਸਥਾ ਹੈ। ਜਦੋਂ ਪਰਿਵਾਰ 'ਚ ਬੈਠ ਕੇ ਸਿਮਰਨ ਕਰਦੇ ਹਾਂ, ਸਾਰੇ ਪਰਿਵਾਰ ਦਾ ਮਨ ਨਿਭਦਾ। ਫਿਰ ਇੱਕ ਮੈਂਬਰ ਆਪਣੀ ਗੱਲ ਰੱਖਦਾ ਵੀ ਆਪਾਂ ਨੇ ਆਹ ਕੰਮ ਐਂ ਕਰਨਾ ਹੈ। ਫਿਰ ਦੂਜਾ ਗੱਲ ਕੱਟਦਾ ਨਹੀਂ, ਸੁਝਾਅ ਦਿੰਦਾ ਵੀ ਜੇ ਇਹਨੂੰ ਆਪਾਂ ਐਂ ਕਰ ਲਈਏ ਤੇ ਹੋਰ ਵੀ ਚੰਗਾ। ਤੀਸਰਾ ਆਪਣਾ ਪੱਖ ਰੱਖ ਦਿੰਦਾ ਵੀ ਜੇ ਇਹਨੂੰ ਐਂ ਕਰ ਲਈਏ ਤੇ ਹੋਰ ਵੀ ਵਧੀਆ ਹੋ ਜਾਏਗਾ। ਫਿਰ ਹਰ ਕੋਈ ਆਪਣਾ ਪੱਖ ਰੱਖਦਾ, ਫਿਰ ਹਰੇਕ ਪੱਖ ਦੇ ਵਿੱਚੋਂ ਇੱਕ ਨਿਚੋੜ ਨਿਕਲਦਾ ਵੀ ਅਗਰ ਆਹ ਕਾਰਜ ਐਂ ਕਰ ਲਈਏ ਤੇ ਬੜੀ ਮਹਾਰਾਜ ਦੀ ਕਿਰਪਾ ਹੋਵੇਗੀ। ਜਦੋਂ ਸਾਰੇ ਇੱਕ ਮਤ ਹੋ ਕੇ ਆਪਾਂ ਕਿਸੇ ਕਾਰਜ ਦੇ ਵਿੱਚ ਵਰਤਦੇ ਹਾਂ, ਕਿਸੇ ਕਾਰਜ ਨੂੰ ਕਰਦੇ ਹਾਂ, ਸਾਡੇ ਲਈ ਮਾਲਕ ਨੇ ਵਰ ਮੰਗਿਆ, ਦੇਹੁ ਸ਼ਿਵਾ ਵਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨ ਕਰਮ ਸ਼ੁਭ ਹੋ ਗਿਆ, ਕਿਉਂਕਿ ਕਿਸੇ ਦਾ ਬੁਰਾ ਨਹੀਂ ਹੈ ਉਹਦੇ 'ਚ, ਸਾਰਿਆਂ ਦੇ ਲਈ ਚੰਗਾ। ਸ਼ੁਭ ਕਰਮਨ ਤੇ ਕਬਹੂ ਨ ਟਰੂੰ ਨਾ ਟਰੂੰ, ਅਰ ਜਬ ਜਾਇ ਲਰੋਂ ਨਿਸ਼ਚੈ ਕਰੇ ਆਪਣੀ ਜੀਤ ਕਰੂੰ। ਜਿਸ ਕਾਰਜ ਦੇ ਉੱਤੇ ਆਪਾਂ ਨਿਸ਼ਚੈ ਕਰ ਲਈਏ, ਪਾਤਸ਼ਾਹ ਕਹਿੰਦੇ ਉਸੇ ਦੇ ਵਿੱਚ ਤੁਹਾਨੂੰ ਫਤਿਹ ਫਤਿਹ ਬਖਸ਼ਾਂਗੇ। ਜਿਹਨੂੰ ਪੜ੍ਹਦੇ ਹਾਂ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਮਾਤ ਲੋਕ ਤੇ ਵੀ ਸੱਚ ਤੇ ਪਰਲੋਕ ਦੇ ਵਿੱਚ ਵੀ ਸੱਚ ਦੀ ਖੇਡ ਵਰਤਦੀ ਹੈ।
ਸੋ ਗੁਰਮੁਖ ਕੀ ਸਮਝਾਉਂਦਾ ਹੈ? ਭਾਈ ਘਰ ਤੋਂ ਚੱਲ ਕੇ ਸੰਗਤ ਵਿੱਚ ਆਓ, ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰੋ। ਆਪ ਆਉਂਦੇ ਹੋ, ਆਪਣੇ ਬੱਚਿਆਂ ਨੂੰ ਲੈ ਕੇ ਆਓ। ਬੱਚੇ ਆਉਂਦੇ ਨੇ, ਨਾਲ ਆਪਣੇ ਪਰਿਵਾਰ ਨੂੰ ਵੀ ਪ੍ਰੇਰੋ। ਜੇ ਸੰਗਤ ਵਿੱਚ ਸਾਰੇ ਨਹੀਂ ਆ ਸਕਦੇ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਸੰਗਤ ਦਾ ਉਪਰਾਲਾ ਕਰ ਲਿਆ ਕਰੋ। ਜਦੋਂ ਬੈਠ ਕੇ ਸਿਮਰਨ ਕਰਾਂਗੇ, ਬਖਸ਼ਿਸ਼ ਕੀ ਹੋਏਗੀ? ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਹੁਣ ਇੱਕ ਨੇ ਸਾਨੂੰ ਸੰਗਤ ਨਾਲ, ਸੇਵਾ ਸਿਮਰਨ ਨਾਲ ਜੋੜ ਦਿੱਤਾ, ਆਪ ਆਉਂਦੇ ਹੋ ਭਾਈ, ਆਪਣੇ ਪਰਿਵਾਰ ਨੂੰ ਲਿਆਓ, ਆਪਣੇ ਯਾਰਾਂ ਦੋਸਤਾਂ, ਸੱਜਣਾ ਮਿੱਤਰਾਂ ਨੂੰ ਸੰਗਤ 'ਚ ਲੈ ਕੇ ਆਓ, ਪਰ ਪਿਆਰ 'ਚ ਵਾਧਾ ਹੋਏਗਾ। ਇੱਕ ਨੇ ਭਰਮ ਦੇ ਵਿੱਚ ਪਾ ਦਿੱਤਾ ਜੀ, ਤੁਹਾਡੇ ਪਰਿਵਾਰ ਦੇ ਮੈਂਬਰ ਹੀ ਕਰਨ ਕਰਾਉਣ ਵਾਲੇ ਨੇ। ਹੁਣ ਜਿਹੜਾ ਸਾਨੂੰ ਭਰਮ ਦੇ ਵਿੱਚ ਪਾਉਂਦਾ ਹੈ, ਗੁਰੂ ਪਿਆਰੀ ਸਾਧ ਸੰਗਤ, ਜਿਹੜਾ ਬੰਧਨਾਂ ਦੇ ਵਿੱਚ ਪਾਉਂਦਾ ਹੈ, ਪਾਤਸ਼ਾਹ ਕਹਿੰਦੇ ਉਹ ਤੋਂ ਸੁਚੇਤ ਹੋ ਜਾਣਾ ਚਾਹੀਦਾ। ਜਿਹੜਾ ਸਾਨੂੰ ਬੰਧਨਾਂ ਤੋਂ ਕੱਟ ਕੇ ਬਾਣੀ ਗੁਰੂ ਨਾਲ ਜੋੜਦਾ, ਸੇਵਾ ਸਿਮਰਨ ਨਾਲ ਜੋੜਦਾ, ਪਾਤਸ਼ਾਹ ਕਹਿੰਦੇ ਉਹਦੀ ਸੁਣ ਲੈਣੀ ਚਾਹੀਦੀ ਹੈ। ਸੰਤ ਮਿਲੇ ਕੁਝ ਸੁਣੀਏ ਕਹੀਏ। ਪਹਿਲਾਂ ਜੇ ਕੋਈ ਆਪਾਂ ਸੰਤ ਜਾਣਿਆ ਕਿਸੇ ਨੂੰ, ਸੰਤ ਸੁਭਾਅ, ਸੁਭਾਅ ਦਾ ਨਾਮ ਸੰਤ ਹੈ, ਕਿਸੇ ਚੋਲੇ ਦਾ ਨਾਮ ਸੰਤ ਨਹੀਂ ਹੈ। ਹੁਣ ਸੰਤ ਦਾ ਸੁਭਾਅ ਕੀ ਹੈ? ਹੁਣ ਸੰਤ ਦਾ ਸੁਭਾਅ ਹੈ ਤੇ ਕਿ ਗੁਰਮਤਿ ਦੀ, ਕੋਈ ਵੀ ਦੁਨੀਆ ਦਾ ਸਵਾਲ ਆ, ਉਹਨੇ ਗੁਰਮਤਿ ਦੇ ਨਾਲ ਲਿਆ ਕੇ ਜੋੜਨਾ। ਕਹੇ ਨਾਨਕ ਸੁਣੋ ਸੰਤੋ ਕਥਿਓ ਅਕਥ ਕਹਾਣੀ, ਉਹਨੇ ਅਕਥ ਦੀ ਗੱਲ ਕਰਨੀ ਹੈ। ਕੀ ਕਹਿ ਰਹੇ ਨੇ ਸੱਚੇ ਪਾਤਸ਼ਾਹ? ਹੁਕਮ ਕਰ ਰਹੇ ਨੇ ਕਿ ਸੰਤ ਮਿਲੇ ਕੁਝ ਸੁਣੀਏ ਕੀ, ਜੇ ਕੋਈ ਸੰਤ ਮਿਲਦਾ ਪਹਿਲਾਂ ਉਹਦੀ ਗੱਲ ਸੁਣੋ, ਕਿਤੇ ਉਹ ਭਰਮ ਦੀ ਗੱਲ ਤਾਂ ਨਹੀਂ ਕਰਦਾ। ਅਗਰ ਭਰਮ ਦੀ ਗੱਲ ਕਰਦਾ, ਇਹਦਾ ਮਤਲਬ ਸੰਤ ਹੈ, ਸੰਤ ਨਹੀਂ ਹੈ, ਉਹ ਸੰਤ ਹੈ। ਪਹਿਲਾਂ ਸੰਤ ਦੀ ਗੱਲ ਸੁਣੋ, ਜੇ ਲੱਗਦਾ ਵੀ ਉਹ ਗੁਰਮਤਿ ਦੇ ਅਨੁਕੂਲ ਗੱਲ ਕਰ ਰਿਹਾ, ਫਿਰ ਆਪਣੀ ਗੱਲ ਉਹਦੇ ਨਾਲ ਰੱਖੋ, ਪਹਿਲਾਂ ਨਾ ਰੱਖੋ। ਪਹਿਲਾਂ ਉਹਦੀ ਸੁਣੋ, ਜੇ ਗੱਲ ਗੁਰਮਤਿ ਦੇ ਅਨੁਕੂਲ ਹੈ ਫਿਰ ਆਪਣੀ ਗੱਲ ਰੱਖੋ। ਜੇ ਤੁਸੀਂ ਉਹਦੀ ਸੁਣੇ ਬਗੈਰ ਹੀ ਉਹਦੇ ਅੱਗੇ ਗੱਲ ਰੱਖ ਦਿੱਤੀ, ਉਹ ਆਪ ਭਰਮ ਦੇ ਵਿੱਚ ਆ, ਤੁਹਾਨੂੰ ਭਰਮ ਦੇ ਵਿੱਚ ਪਾ ਦੇਗਾ। ਸੰਤ ਮਿਲੇ ਕੁਝ ਸੁਣੀਏ ਕਹੀਐ, ਮਿਲਿਆ ਸੰਤ ਮਸਤ ਕਰ ਰਹੀਐ। ਕੋਈ ਅਸੰਤ ਮਿਲਿਆ, ਕਹਿੰਦੇ ਆਨੰਦ ਦੇ ਵਿੱਚ ਆ ਜਾਓ, ਉਹਦੇ ਨਾਲ ਬਚਨ ਦੀ ਸਾਂਝ ਪਾਉਣ ਦੀ ਲੋੜ ਨਹੀਂ। ਅਗਰ ਕਿਸੇ ਅਨਾੜੀ ਨਾਲ ਆਪਾਂ ਸਾਂਝ ਪਾ ਲਈ, ਉਹ ਆਪ ਭਰਮ 'ਚ, ਸਾਨੂੰ ਭਰਮ ਦੇ ਵਿੱਚ ਪਾ ਦੇਗਾ। ਗਿਆਨ ਤੇ ਅਗਿਆਨਤਾ ਦੀ ਖੇਡ ਹੈ, ਫਿਰ ਸਰਵਣ ਕਰ ਲਓ, ਗਿਆਨ ਤੇ ਅਗਿਆਨਤਾ ਵਿੱਚ ਕਿੰਨਾ ਕੁ ਫਰਕ ਹੈ? ਆ ਜਿੰਨਾ ਕੁ ਦਿਨ ਤੇ ਰਾਤ ਵਿੱਚ ਹੈ, ਹਨੇਰੇ ਤੇ ਚਾਨਣ ਵਿੱਚ ਹੈ। ਹਨੇਰੇ ਤੇ ਚਾਨਣ ਵਿੱਚ ਕਿੰਨਾ ਕੁ ਫਰਕ ਹੈ? ਘੁੱਪ ਅੰਧੇਰੇ ਦੇ ਵਿੱਚ ਇੱਕ ਤੀਲੀ ਚੰਗਿਆੜੀ ਮਾਚਸ ਦੀ ਜਗਾ ਦਈਏ, ਅੰਧੇਰੇ ਦਾ ਵਜੂਦ ਨਹੀਂ ਰਹੇਗਾ, ਚਾਹੇ 100 ਸਾਲ ਦਾ ਹਨੇਰਾ ਹੋਵੇ, ਇੱਕ ਤੀਲੀ ਦੀ ਚੰਗਿਆੜੀ ਨਾਲ ਉਹ ਖਤਮ ਹੋ ਜਾਏਗਾ। ਜਿੰਨਾ ਜਦੋਂ ਪ੍ਰਕਾਸ਼ ਹੋਵੇ, ਕਿਸੇ ਘੁੱਪ ਹਨੇਰੇ ਨੂੰ ਡੱਬੇ 'ਚ ਬੰਦ ਕਰਕੇ ਲਿਆ ਕੇ ਜਿੱਥੇ ਪ੍ਰਕਾਸ਼ ਆ ਉੱਥੇ ਡੱਬਾ ਖੋਲ੍ਹ ਦਈਏ, ਉਹਦੇ ਵਿੱਚ ਵੀ ਪ੍ਰਕਾਸ਼ ਹੀ ਦਿਖੇਗਾ, ਅੰਧੇਰੇ ਦਾ ਨਾਮੋ ਨਿਸ਼ਾਨ ਨਹੀਂ ਹੋਏਗਾ। ਭਾਵ ਇੱਕ ਗੱਲ ਸਿੱਧ ਹੁੰਦੀ ਆ, ਪ੍ਰਕਾਸ਼ ਦਾ ਨਾ ਹੋਣਾ ਹੀ ਅੰਧੇਰਾ, ਅੰਧੇਰੇ ਦਾ ਆਪਣਾ ਕੋਈ ਵਜੂਦ ਨਹੀਂ ਹੈ। ਠੀਕ ਇਸੇ ਤਰ੍ਹਾਂ ਅਗਿਆਨਤਾ ਕੀ ਹੈ? ਗਿਆਨ ਦਾ ਨਾ ਹੋਣਾ ਹੀ ਅਗਿਆਨਤਾ ਹੈ।
ਅਗਰ ਸਾਨੂੰ ਗਿਆਨ ਨਹੀਂ ਹੈ, ਅਗਿਆਨਤਾ ਕਿਸੇ ਵੀ ਟਾਈਮ ਹੈਵੀ ਹੋ ਸਕਦੀ ਹੈ। ਜੇ ਸਾਨੂੰ ਗਿਆਨ ਹੋ ਗਿਆ, ਕਦੇ ਵੀ ਅਗਿਆਨਤਾ ਸਾਡੇ ਜੀਵਨ ਤੇ ਹੈਵੀ ਨਹੀਂ ਹੋਏਗੀ। ਕਿਵੇਂ ਅਗਿਆਨਤਾ ਹੈਵੀ ਹੁੰਦੀ ਹੈ? ਅਕਸਰ ਆਪਾਂ ਇਹ ਬਚਨ ਵਿਚਾਰਦੇ ਹਾਂ, ਕੋਈ ਵੀ ਕਾਰਜ ਕਰਦੇ ਹਾਂ, ਅਸੀਂ ਕਿਹੜਾ ਮੰਨਦੇ ਹਾਂ ਜੀ, ਚੱਲ ਕਰਨ 'ਚ ਕੀ ਹਰਜ ਹੈ। ਜੇ ਅੱਜ ਕਰਨ 'ਚ ਹਰਜ ਨਹੀਂ ਗਾ, ਕੱਲ੍ਹ ਨੂੰ ਮੰਨਣ ਦੇ ਵਿੱਚ ਵੀ ਕੀ ਹਰਜ ਰਹਿ ਜਾਏਗਾ। ਪਾਤਸ਼ਾਹ ਕਹਿੰਦੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਕਦੇ ਵੀ ਉਹ ਕਰਮ ਨੂੰ ਜਨਮ ਨਹੀਂ ਦੇਣਾ ਚਾਹੀਦਾ ਜਿਹਦੇ ਨਾਲ ਬਾਅਦ 'ਚ ਪਛਤਾਉਣਾ ਪਵੇ। ਅੱਜ ਆਪਾਂ ਦੇਖਦੇ ਹਾਂ ਪਰਿਵਾਰਾਂ ਦੇ ਵਿੱਚ ਪਰਿਵਾਰ ਕਰਮਕਾਂਡ ਕਰਦੇ ਨੇ। ਪੁੱਛ ਲਓ ਜੀ ਕਿਉਂ ਕਰਦੇ ਆ? ਨਹੀਂ ਜੀ, ਸਾਡੇ ਤੇ ਸ਼ੁਰੂ ਤੋਂ ਹੀ ਚੱਲਿਆ ਆਉਂਦਾ, ਜੇ ਵੱਡਿਆਂ ਨੇ ਗਲਤੀ ਕੀਤੀ ਆਪਾਂ ਥੋੜ੍ਹੀ ਕਰਨੀ ਹੈ। ਉਹ ਸ਼ਰਾਧ ਕਰਦੇ ਸੀ, ਆਪਾਂ ਜਿਉਂਦਿਆਂ ਦੀ ਸੇਵਾ ਕਰ ਲਈਏ, ਮਰਿਆਂ ਤੋਂ ਬਾਅਦ ਕੀ ਸੇਵਾ ਕਰਾਂਗੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗਿਆਨ ਦਾ ਨਾ ਹੋਣਾ ਹੀ ਅਗਿਆਨਤਾ, ਅਗਿਆਨਤਾ ਦਾ ਆਪਣਾ ਕੋਈ ਵਜੂਦ ਨਹੀਂ। ਗੁਰਬਾਣੀ ਇਸ ਜੱਗ ਮੈਂ।